ਹਾਂਜੀ, ਅੱਜ ਆਪਾਂ ਬਣਾਵਾਂਗੇ ਗੂੰਦ ਕਤੀਰਾ ਤੇ ਬ੍ਰਹਮੀ ਦਾ ਸ਼ਰਬਤ। ਅੱਜ ਆਪਾਂ ਭਿਉਂਨੇ ਆ ਗੂੰਦ ਕਤੀਰਾ। ਗੂੰਦ ਕਤੀਰਾ ਜੇ ਆਪਾਂ ਨੇ 3-4 ਗਲਾਸ ਬਣਾਉਣੇ ਆ ਤਾਂ ਆਪਾਂ ਨੇ ਅੱਧਾ ਚਮਚਾ ਹੀ ਛੋਟੇ ਵਾਲਾ ਭਿਉਣਾ ਗੂੰਦ ਕਤੀਰੇ ਦਾ। ਇਹ ਫੁੱਲ ਬਹੁਤ ਜ਼ਿਆਦਾ ਜਾਂਦਾ ਹੈ। ਨਾਲ ਹੀ ਆਪਾਂ ਭਿਉਵਾਂਗੇ ਸਬਜ਼ਾ ਸੀਡ। ਇੱਕ ਚਮਚਾ ਆਪਾਂ ਸਬਜ਼ਾ ਸੀਡ ਦੇ ਭਿਉਵਾਂਗੇ। ਇਹਦੇ 'ਚ ਆਪਾਂ ਪਾਣੀ ਪਾ ਦਿੰਦੇ ਹਾਂ ਹੁਣ। 8 ਘੰਟੇ ਲਈ ਆਪਾਂ ਇਹਨਾਂ ਨੂੰ ਭਿਉਂ ਕੇ ਰੱਖਾਂਗੇ। ਇਹ ਤੋਂ ਬਾਅਦ ਦੇ ਵਿੱਚ ਆਪਾਂ ਹੁਣ ਮਿਸ਼ਰੀ ਧਾਗੇ ਵਾਲੀ ਮਿਕਸੀ ਦੇ ਵਿੱਚ ਦੀ ਗ੍ਰਾਈਂਡ ਕਰਕੇ ਪਾਊਡਰ ਬਣਾ ਲਾਂਗੇ ਇਹਦਾ। ਉਸ ਤੋਂ ਬਾਅਦ ਆਪਾਂ ਸ਼ਰਬਤ ਬਣਾਉਣਾ ਸ਼ੁਰੂ ਕਰਦੇ ਹਾਂ। ਹਾਂਜੀ, ਹੁਣ ਆਪਾਂ ਜਿਹੜੇ ਡਰਾਈ ਫਰੂਟ ਪਾਉਣੇ ਨੇ ਬ੍ਰਹਮੀ ਦੇ ਵਿੱਚ, ਉਹਨਾਂ ਨੂੰ ਆਪਾਂ ਗ੍ਰਾਈਂਡ ਕਰਾਂਗੇ ਥੋੜਾ ਜਿਹਾ ਦੁੱਧ ਪਾ ਕੇ। ਇਹਦੇ ਵਿੱਚ ਹੀ ਆਪਾਂ ਜੱਗ 'ਚ ਪਾ ਲੈਂਦੇ ਇਹਨਾਂ ਨੂੰ, ਪਾ ਕੇ ਇਹਨਾਂ ਨੂੰ ਗ੍ਰਾਈਂਡ ਕਰਕੇ ਲਿਆਉਣੇ ਆ। ਹਾਂਜੀ, ਇਹਦੇ ਵਿੱਚ ਇੱਕ ਚਮਚਾ ਆਪਾਂ ਖਸਖਸ ਦਾ ਪਾਵਾਂਗੇ। ਜਿਹੜੇ ਆਪਾਂ ਬਦਾਮ ਪਾਉਣੇ ਨੇ, ਉਹ ਆਪਾਂ ਛਿੱਲ ਕੇ ਪਾਉਣੇ ਨੇ, ਉਹਨਾਂ ਦਾ ਛਿੱਲੜ ਲਾਹ ਕੇ। ਇਹਦੇ ਵਿੱਚ ਆਪਾਂ ਪਾਵਾਂਗੇ ਦੁੱਧ। ਥੋੜਾ ਜਿਹਾ ਦੁੱਧ ਪਾ ਕੇ ਆਪਾਂ ਇਹਨੂੰ ਗ੍ਰਾਈਂਡ ਕਰਦੇ ਹਾਂ। ਹਾਂਜੀ, ਆਪਾਂ ਨੇ ਡਰਾਈ ਫਰੂਟ ਗ੍ਰਾਈਂਡ ਕਰ ਲਏ। ਇਹਦੇ ਵਿੱਚ ਹੁਣ ਆਪਾਂ ਪਾਵਾਂਗੇ ਦੁੱਧ। ਚੰਗੀ ਤਰ੍ਹਾਂ ਇਹਨੂੰ ਰਲਾ ਕੇ ਆਪਾਂ ਇਹਨੂੰ ਜੱਗ ਦੇ ਵਿੱਚ ਹੀ ਪਾ ਲੈਣਾ। ਇਹਦੇ ਵਿੱਚ ਆਪਾਂ ਪਾਵਾਂਗੇ, ਜਿਹੜੀ ਆਪਾਂ ਦਿਖਾਈ ਸੀ ਤੁਹਾਨੂੰ ਵੀ ਮਿਸ਼ਰੀ ਆਪਾਂ ਨੇ ਗ੍ਰਾਈਂਡ ਕਰ ਲਈ, 2 ਚਮਚੇ ਪਾਵਾਂਗੇ ਆਪਾਂ ਇਹਦੇ ਵਿੱਚ ਧਾਗੇ ਵਾਲੀ ਮਿਸ਼ਰੀ ਗ੍ਰਾਈਂਡ ਕੀਤੀ ਹੋਈ। ਇਹ ਆਪਣੇ ਸਬਜ਼ਾ ਸੀਡ ਭਿਉਂਤੇ ਸੀ ਸਵੇਰੇ, ਤੁੱਕ ਮਲੰਗਾ ਵੀ ਕਹਿ ਦਿੰਦੇ ਨੇ ਇਹਨੂੰ। ਇਹ ਆਪਾਂ ਗੂੰਦ ਕਤੀਰਾ ਭਿਉਂਤਾ ਸੀ ਜਿਹੜਾ, ਦੇਖੋ ਕੌਲੀ ਭਰ ਗਈ ਪੂਰੀ। ਲਓ, ਹੁਣ ਆਪਾਂ ਇਹਦੇ ਵਿੱਚ ਪਾਉਣੇ ਆ ਬਰਫ਼। ਇਹ ਸੀ ਆਪਣਾ ਬ੍ਰਹਮੀ। ਦਿਮਾਗ ਆਪਣਾ ਮਤਲਬ ਕਿ ਬਹੁਤ ਤੇਜ਼ ਕਰਦੀ, ਜਿਵੇਂ ਬੱਚੇ ਪੜ੍ਹਦੇ ਨੇ, ਬੱਚਿਆਂ ਨੂੰ ਦਿੱਤੀ ਜਾ ਸਕਦੀ ਹੈ ਇਹ, ਵੱਡੇ ਵੀ ਪੀ ਸਕਦੇ ਨੇ। ਇੱਕ ਚਮਚਾ ਭਰ ਕੇ ਆਪਾਂ ਇਹਦੇ ਵਿੱਚ ਪਾਵਾਂਗੇ, ਕਿਉਂਕਿ ਸਰੀਰ ਨੂੰ ਠੰਡਕ ਦਿੰਦੀ ਹੈ। ਇਹਦੇ ਵਿੱਚ ਕੈਲਸ਼ੀਅਮ, ਮੈਗਨੀਸ਼ੀਅਮ ਬਹੁਤ ਜ਼ਿਆਦਾ ਹੁੰਦੀ ਹੈ ਤੇ ਮਤਲਬ ਗਰਮੀਆਂ ਦੇ ਵਿੱਚ ਇਹ ਪੀਣੀ ਚਾਹੀਦੀ ਹੈ। ਗਰਮੀਆਂ ਦੇ ਵਿੱਚ ਇਹਨੂੰ ਬਹੁਤ ਫਾਇਦਾ, ਪੇਟ ਨੂੰ ਠੰਡਕ ਦਿੰਦੀ ਹੈ। ਦੋ ਦੋ ਚਮਚੇ ਆਪਾਂ ਸਬਜ਼ਾ ਸੀਡ ਦੇ ਪਾਵਾਂਗੇ। ਇਹਦੇ ਵਿੱਚ ਆਪਾਂ ਚਾਰ ਗਲਾਸ ਬਣਾ ਸਕਦੇ ਹਾਂ। 2 ਗਲਾਸ ਦੀ ਇਹ ਗੂੰਦ ਕਤੀਰਾ ਪਿਆ ਹੈ ਤੇ ਇਹਦੇ ਵਿੱਚ ਹੀ ਪਾਵਾਂਗੇ ਹੁਣ ਆਪਾਂ ਜਿਹੜਾ ਆਪਾਂ ਦੁੱਧ ਬਣਾਇਆ ਡਰਾਈ ਫਰੂਟ ਵਾਲਾ।
ਇਹ ਆਪਾਂ ਦੋ ਤਰ੍ਹਾਂ ਦੀ ਬਣਾ ਸਕਦੇ ਹਾਂ। ਆਪਾਂ ਤੁਹਾਨੂੰ ਕਿਹਾ ਨਾ ਵੀ ਆਪਾਂ ਬਣਾਵਾਂਗੇ ਬਰਮੀ ਵਾਲੀ। ਆਪਾਂ ਜੇ ਮਤਲਬ ਕਿ ਰੂਹ ਅਫਜ਼ਾ ਵੀ ਬਣਾਉਣਾ, ਉਹ ਵੀ ਆਪਾਂ ਤੁਹਾਨੂੰ ਇਹਦੇ ਵਿੱਚ ਹੀ ਬਣਾ ਕੇ ਦਿਖਾ ਦਿੰਦੇ ਆ ਰੂਹ ਅਫਜ਼ਾ ਵੀ। ਆ ਦੇਖੋ, ਜਿਵੇਂ ਰੂਹ ਅਫਜ਼ਾ, ਇਹਦੇ ਵਿੱਚ ਰੂਹ ਅਫਜ਼ਾ ਪਾ ਲਓ ਤਾਂ ਦੋਨਾਂ ਦੀ ਸੇਮ ਹੀ ਰੈਸਪੀ ਆ। ਇਹਦੇ ਵਿੱਚ ਰੂਹ ਅਫਜ਼ਾ ਪਾ ਕੇ ਇਹਦੇ ਵਿੱਚ ਹੀ ਆਪਾਂ ਨੇ ਦੁੱਧ ਪਾ ਦੇਣਾ। ਦੇਖੋ, ਦੋਨੇ ਹੀ ਤਰ੍ਹਾਂ ਦੇ ਆਪਾਂ ਨੇ ਬਣਾਤੇ, ਦੋਨਾਂ ਦੀ ਸੇਮ ਹੀ ਰੈਸਪੀ ਆ।